ਜਾਂ ਇੱਕ ਧਾਕੜ ਇੰਟਰਵਿਊ ਦੇਣੀ ਆਪਾਂ।
ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਰਾਤ ਦਾ ਸਮਾਂ, ਘਰੋਂ ਨਿਕਲੇ ਸੀਗੇ ਸ਼ੰਭੂ ਮੋਰਚੇ ਦੀ ਕੁਛ ਕਹਿ ਲਓ ਮਾਹੌਲ ਔਰ ਤਸਵੀਰਾਂ ਤੁਹਾਨੂੰ ਦਿਖਾਉਣ ਲਈ। ਬਹੁਤ ਅੱਛਾ ਮਾਹੌਲ ਇੱਥੇ ਲੱਗ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿਚਕਾਰ ਅਸੀਂ ਕੋਸ਼ਿਸ਼ ਕੀਤੀ ਸੀ ਤੁਹਾਨੂੰ ਤਸਵੀਰਾਂ ਦਿਖਾਈਏ ਜੋ ਇੱਥੇ ਚੱਲ ਰਿਹਾ, ਪਰ ਅਸੀਂ ਜ਼ਿਆਦਾਤਰ ਸਵੇਰ ਦੀ ਕਵਰੇਜ ਕੀਤੀ ਹੈ। ਪਰ ਅੱਜ ਰਾਤ ਨੂੰ ਇੱਥੇ ਆ ਕੇ ਅਸਲੀਅਤ ਪਤਾ ਚੱਲੀ ਕਿ ਲੋਕਾਂ ਦੇ ਵਿੱਚ ਪਿਆਰ ਕਿੰਨਾ, ਇੱਕ ਪਰਿਵਾਰਕ ਸਾਂਝ ਕਿਵੇਂ ਲੋਕਾਂ ਦੀ ਬਣ ਜਾਂਦੀ ਹੈ। ਇਹ ਨੌਜਵਾਨ ਸਾਨੂੰ ਮਿਲਿਆ, ਅਸੀਂ ਕਵਰੇਜ ਕਰ ਰਹੇ ਸੀਗੇ। ਇਹਨੇ ਕਿਹਾ ਮੈਂ ਕੁਝ ਗੱਲ ਕਰਨੀ ਤੁਹਾਡੇ ਨਾਲ, ਮੇਰੀ ਵੀ ਗੱਲ ਲੋਕਾਂ ਤੱਕ ਪਹੁੰਚਾਓ, ਆਪਣੇ ਦਰਸ਼ਕਾਂ ਤੱਕ ਪਹੁੰਚਾਓ। ਗੱਲ ਬਹੁਤ ਸਿਆਣੀ ਕੀਤੀ ਇਸ ਨੌਜਵਾਨ ਨੇ। ਆਓ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਹਾਂ। ਵੀਰੇ, ਆਪਣਾ ਨਾਂ ਦੱਸੋ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਵਿੰਦਰ ਸਿੰਘ, ਪਿੰਡ ਗੋਪਾਲੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹੂੰ ਹੂੰ
ਹਾਂਜੀ, ਤੇ ਆਪਾਂ ਇਸ ਮੋਰਚੇ ਤੇ ਆਏ ਹਾਂ, ਪਹੁੰਚੇ ਹਾਂ।
ਹੂੰ
ਆਪਣੇ ਕੋਲ ਕੋਈ ਜ਼ਮੀਨ ਨਹੀਂ ਹੈ, ਆਪਾਂ ਇਸ ਮੋਰਚੇ ਤੇ ਪਹੁੰਚੇ ਹਾਂ ਸਿਰਫ ਜ਼ਮੀਰ ਕਰਕੇ।
ਹੂੰ ਦੇਖੋ, ਇਹਨੇ ਗੱਲ ਬਹੁਤ ਸੱਚੀ ਕਹੀ ਹੈ ਕਿ ਇਹਦੇ ਕੋਲ ਜ਼ਮੀਨ ਨਹੀਂ ਹੈਗੀ, ਬਟ ਜ਼ਮੀਰ ਜਾਗਦੀ ਹੈ। ਇਹਦੀ ਗੱਲ ਸੁਣ ਕੇ ਨਾ ਇੱਕ ਇੱਕ ਉਹ ਸਮਾਂ ਯਾਦ ਆ ਗਿਆ, ਇੱਕ ਉਹ ਬੋਲ ਯਾਦ ਆ ਗਏ ਚੁਰਾਸੀ ਦੇ ਟਾਈਮ ਦੇ ਨਾ, ਜਿਹੜੇ ਸਾਡੇ ਸਿੱਖ ਕੌਮ ਤੇ ਪੰਥ ਦੇ ਇੱਕ ਮਹਾਨ ਸ਼ਹੀਦ ਜਿਹੜੇ ਗਿਣੇ ਜਾਂਦੇ ਆ। ਮੈਂ ਗੱਲ ਕਰ ਰਿਹਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ। ਉਹ ਹਮੇਸ਼ਾ ਨਾ ਮਾਈਕ ਤੇ ਜਦੋਂ ਸਟੇਜਾਂ ਤੇ ਆਪਣੀ ਸਪੀਚ ਦਿੰਦੇ ਹੁੰਦੇ ਸੀ ਨਾ, ਉਦੋਂ ਇੱਕ ਗੱਲ ਬੋਲਦੇ ਸੀਗੇ ਕਿ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਸਮਝਦਾ, ਮੈਂ ਜ਼ਮੀਰ ਦੇ ਮਰਿਆਂ ਨੂੰ ਮੌਤ ਸਮਝਦਾ।
ਮੇਰੇ ਤੇ ਮੈਂ ਨੂੰ ਮੌਤ ਸਮਝਦਾ।
ਕਿ ਜਿਨ੍ਹਾਂ ਲੋਕਾਂ ਦੇ ਜ਼ਮੀਰ ਮਰ ਜਾਂਦੇ ਆ ਨਾ, ਉਹ ਉਹ ਦੁਨੀਆ 'ਚ ਖਤਮ ਹੋ ਜਾਂਦੇ ਆ।
ਹੂੰ
ਸੋ ਇਹ ਜਿਹੜੀ ਅੱਜ ਲੜਾਈ ਜਿਹੜੀ ਲੜੀ ਜਾ ਰਹੀ ਹੈ ਨਾ ਕਿਸਾਨਾਂ ਭਰਾਵਾਂ ਵੱਲੋਂ, ਕਿ ਜ਼ਮੀਰ ਜਿਨ੍ਹਾਂ ਦੇ ਜਾਗਦੇ ਅੱਜ ਆਪਣੀ ਹੱਕ ਅੱਜ ਆਪਣੇ ਹੱਕ ਮੰਗਣ ਲਈ ਸੜਕਾਂ ਤੇ ਰਾਤਾਂ ਕੱਟ ਰਹੇ ਆ। ਹਾਂਜੀ, ਦੱਸੋ ਜੀ ਅੱਗੇ। ਇੱਕ ਗੱਲ ਸੱਚ ਮੈਂ ਦੱਸਣਾ ਚਾਹੂੰਗਾ ਜਿਹੜੀ ਇਹਨਾਂ ਨੇ ਇਹਨਾਂ ਦੀ ਬਹੁਤ ਵਧੀਆ ਮੈਨੂੰ ਗੱਲ ਲੱਗੀ। ਮੇਰੇ ਨਾਲ ਮੇਰੇ ਕੈਮਰਾਮੈਨ ਭਰਾ ਆ, ਉਹ ਵੀ ਅੰਮ੍ਰਿਤਧਾਰੀ ਆ। ਤੇ ਅਸੀਂ ਜਦੋਂ ਇੱਥੇ ਆਏ ਨਾ, ਇਹ ਇਹ ਨੌਜਵਾਨ ਮੇਰਾ ਭਰਾ ਛੋਲੇ ਛਕ ਰਿਹਾ ਸੀਗਾ। ਸੋ ਗੱਲ ਇਸ ਪ੍ਰਕਾਰ ਹੈ, ਛੋਲਿਆਂ ਦਾ ਪੈਕੇਟ ਜਿਹੜਾ ਖੁੱਲਿਆ ਹੋਇਆ ਸੀ ਆਲਰੇਡੀ, ਪਰ ਇਹਨੇ ਮੇਰੇ ਕੈਮਰਾਮੈਨ ਤੇ ਉਹਨਾਂ ਨੇ ਗਾਤਰਾ ਸ੍ਰੀ ਸਾਹਿਬ ਬਾਹਰੋਂ ਪਾਈ ਆ। ਉਹਨਾਂ ਨੂੰ ਦੇਖ ਕੇ ਇਹਨੇ ਕਿਹਾ ਕਿ ਤੁਸੀਂ ਗਿਆਨੀ ਧਿਆਨੀ ਬੰਦੇ ਹੋ, ਤੁਹਾਡੇ ਲਈ ਮੈਂ ਦੂਜਾ ਲਿਫਾਫਾ ਖੋਲ੍ਹਦਾ। ਤੁਸੀਂ ਦੇਖੋ, ਇੱਕ ਖਿਆਲ ਰੱਖਿਆ ਗਿਆ, ਇੱਕ ਇਹਦੀ ਜਿਹੜੀ ਵਿਚਾਰਧਾਰਾ ਇੱਕ ਗੁਰਸਿੱਖ ਬੰਦੇ ਦੇ ਪ੍ਰਤੀ ਜਿਹੜੀ ਵਿਚਾਰਧਾਰਾ ਸਾਹਮਣੇ ਨਿਕਲ ਕੇ ਆਈ, ਉਹ ਸਾਨੂੰ ਬਹੁਤ ਅੱਛੀ ਲੱਗੀ। ਇਸ ਕਰਕੇ ਸਾਡਾ ਦਿਲ ਕੀਤਾ ਇਹਦੇ ਨਾਲ ਬੈਠ ਕੇ ਕੁਝ ਵਿਚਾਰ ਸਾਂਝੇ ਕਰੀਏ ਤੇ ਇਹਦੀ ਵੀ ਗੱਲ ਸੁਣੀਏ।
ਹਾਂਜੀ,
ਦੱਸੋ ਜੀ, ਹੋਰ ਕੀ ਕਹਿਣਾ ਚਾਹੋਗੇ?
ਹੋਰ ਮੈਂ ਕਹਿਣਾ ਚਾਹੁੰਦਾ ਵੀ ਜਿਹਦੇ ਘਰ ਝੁੱਲਾ ਹੈ ਜੀ, ਇਹ ਧਰਨਾ ਉਹਦੇ ਲਈ ਹੈ।
ਹੂੰ ਹੂੰ
ਕਿਉਂ ਏਦਾਂ ਜੀ, ਘਰੇ ਹੁਣ ਅਠਾਰਾਂ ਸੌ ਰੁਪਏ ਕੁਆਂਟਲ ਕਣਕ ਖਾਂਦੇ ਆ, ਤੇ ਉਸ ਤੋਂ ਬਾਅਦ ਇਹ ਸਿਸਟਮ ਜੇ ਕਿਸਾਨ ਭਰਾਵਾਂ ਦਾ ਮੋਰਚਾ ਫਤਿਹ ਨਾ ਹੋਇਆ, ਰੱਬ ਨਾ ਕਰੇ ਐਸਾ, ਇਹਨਾਂ ਦਾ ਫਤਿਹ ਨਾ ਹੋਇਆ, ਆਪਾਂ ਡੁੱਬ ਜਾਣਾ।
ਹੂੰ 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 ਹੂੰ
ਇਹਨਾਂ ਨੇ ਆਪਾਂ ਨੂੰ ਬਿਲਕੁਲ ਕੰਗਾਲ ਕਰ ਦੇਣਾ।
ਹੂੰ।
ਠੀਕ ਹੈ ਜੀ। ਇਹਨਾਂ ਨੇ ਆਉਣ ਵਾਲੇ ਟਾਈਮ 'ਚ ਜੇ ਆਪਾਂ ਨਾ ਹੱਲ ਕਰਿਆ ਕੋਈ, ਆਪਾਂ ਨਾ ਚੰਗੇ ਪਾਸੇ ਪਏ, ਇਹਨਾਂ ਨੇ ਆਉਣ ਵਾਲੇ ਟਾਈਮ ਵਿੱਚ ਆਪਣੇ ਜੁੱਤੀਆਂ ਮਾਰੇ ਕਰਨੀਆਂ, ਆਪਣੀ ਕੋਈ ਵੈਲਿਊ ਨਹੀਂ ਰਹਿਣੀ ਪੰਜਾਬ ਵਿੱਚ।
ਹੂੰ। ਹੂੰ। ਹੂੰ।
ਕਿੰਨਾ ਪੰਜਾਬ ਸੀਗਾ, ਛੋਟਾ ਜਿਹਾ ਰਹਿ ਗਿਆ।
ਵੀਰੇ, ਆਪਣਾ ਨਾਂ ਕੀ ਦੱਸਿਆ ਸੀ ਤੁਸੀਂ?
ਨਾਮ ਮਨਵਿੰਦਰ ਸਿੰਘ ਜੀ।
ਮਨਵਿੰਦਰ, ਤੁਸੀਂ ਗੱਲ ਕੀਤੀ ਕਿ ਜਿਨ੍ਹਾਂ ਦੇ ਘਰ ਚੂਲਾ ਬਲਦਾ, ਉਹਨਾਂ ਹਰ ਲੋਕਾਂ ਨੂੰ ਇਸ ਮੋਰਚੇ 'ਚ ਸ਼ਮੂਲੀਅਤ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਪਹੁੰਚਣਾ ਚਾਹੀਦਾ।
ਪਰ ਮੇਰਾ ਇੱਕ ਸਵਾਲ ਹੈ ਤੁਹਾਨੂੰ।
ਹਾਂਜੀ।
ਆਮ ਤੌਰ ਤੇ ਨਾ ਅਕਸਰ ਅਸੀਂ ਦੇਖਦੇ ਹਾਂ, ਜਦੋਂ ਪਿਛਲੇ ਸਮੇਂ ਦੌਰਾਨ, ਮੈਂ ਗੱਲ ਕਰ ਰਿਹਾ ਮੋਹਾਲੀ ਜ਼ਿਲ੍ਹੇ ਦੀ, ਮੋਹਾਲੀ ਮੇਨ ਸ਼ਹਿਰ ਦੇ ਵਿੱਚ ਨਾ ਪਿਛਲੇ ਸਮੇਂ ਦੌਰਾਨ ਕਿਸਾਨਾਂ ਨੇ ਤਿੰਨ ਦਿਨ ਦਾ ਇੱਕ ਧਰਨਾ ਲਾਇਆ ਸੀਗਾ ਕਿ ਸੜਕਾਂ ਬੰਦ ਕੀਤੀਆਂ ਸੀਗੀਆਂ।
ਹਾਂਜੀ, ਹਾਂਜੀ, ਹਾਂਜੀ।
ਸਾਡੇ ਗੱਲ ਕਰੀਏ ਜਿਹੜੀ ਟਰਾਈ ਸਿਟੀ ਹੈ, ਚੰਡੀਗੜ੍ਹ, ਮੋਹਾਲੀ, ਜ਼ੀਰਕਪੁਰ, ਇਹ ਜਿਹੜੇ ਸ਼ਹਿਰ ਹੈ ਸਾਰੇ, ਇਹ ਜਿਹੜੀ ਬੈਲਟ ਹੈ, ਇੱਥੇ ਕਈ ਵਾਰੀ ਧਰਨੇ ਲੱਗੇ ਕਿਸਾਨਾਂ ਦੇ।
ਹਾਂਜੀ ਹਾਂਜੀ,
ਹੁਣ ਵੀ ਆਪਾਂ ਬਨੂੜ ਜ਼ਿਲ੍ਹੇ 'ਚ ਬੈਠੇ ਹਾਂ।
ਹਾਂਜੀ, ਬਿਲਕੁਲ ਜੀ।
ਤੇ ਸ਼ਹਿਰੀ ਲੋਕਾਂ ਦੀ ਨਾ ਇੱਕ ਮਾਨਸਿਕਤਾ ਬਣ ਚੁੱਕੀ ਹੈ ਕਿ ਯਾਰ ਹਰ ਚੌਥੇ ਦਿਨ ਜਾਂ ਚੌਥੇ ਮਹੀਨੇ ਕਿਸਾਨ ਸੜਕਾਂ ਤੇ ਆ ਕੇ ਧਰਨੇ ਦੇਣ ਲੱਗ ਜਾਂਦਾ ਹੈ, ਕਿਉਂਕਿ ਉਹਨਾਂ ਦੀ ਜਿਹੜੀ ਡੇਲੀ ਰੂਟੀਨ ਹੈ, ਜਿਹੜੇ ਉਹਨਾਂ ਰੋਜ਼ ਦੇ ਕੰਮਾਂ ਕਾਰਾਂ ਤੇ ਉਹਨਾਂ ਨੇ ਜਾਣਾ ਲੋਕਾਂ ਨੇ, ਤਾਂ ਟ੍ਰੈਫਿਕ ਜਾਮ ਹੋ ਜਾਂਦਾ, ਉਹਨਾਂ ਨੂੰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਹ ਲਓ ਫੇਸ ਕਰਨੀ ਪੈਂਦੀਆਂ ਚੀਜ਼ਾਂ ਉਹ।
ਹਾਂਜੀ ਹਾਂਜੀ, ਹਾਂਜੀ,
ਫਿਰ ਉਹ ਉਹ ਕਹਿੰਦੇ ਇਹ ਤਾਂ ਵਿਹਲੇ ਆ ਲੋਕ, ਇਹ ਆ ਕੇ ਚੌਥੇ ਦਿਨ ਇੱਥੇ ਬਹਿ ਜਾਂਦੇ ਆ, ਇਹਨਾਂ ਦਾ ਕੋਈ ਕੰਮ ਕਾਰ ਨਹੀਂ ਹੈਗਾ, ਤੇ ਇਹ ਗੱਡੀਆਂ 'ਚ ਘੁੰਮਦੇ ਆ, ਬੀ ਐਮ ਡਬਲਿਊ ਟਰੈਕਟਰ ਇਹਨਾਂ ਕੋਲ ਹੈ, ਇਹਨਾਂ ਨੂੰ ਕਾਹਦੇ ਇਹਨਾਂ ਨੂੰ ਹੱਕ ਲੈਣ ਦੀ ਲੋੜ ਹੈ, ਇਹਨਾਂ ਕੋਲ ਤਾਂ ਬਥੇਰਾ ਪੈਸਾ।
ਵਿਹਲੇ। ਹਾਂਜੀ ਹਾਂਜੀ ਹਾਂਜੀ।
ਸੋ ਜਿਹੜੀ ਅਸਲੀਅਤ ਹੈ, ਜਿਹੜੀ ਗਰਾਊਂਡ ਲੈਵਲ ਦੀ ਇੱਕ ਰਿਪੋਰਟ ਹੈ, ਜਿਹੜੀ ਅਸਲੀਅਤ ਕੀ ਹੈ, ਇਹਨਾਂ ਸ਼ਹਿਰੀ ਲੋਕਾਂ ਨੂੰ ਉਹਨਾਂ ਦੀ ਜਿਹੜੀ ਮਾਨਸਿਕਤਾ ਕਿਸਾਨਾਂ ਦੇ ਪ੍ਰਤੀ ਬਣ ਚੁੱਕੀ ਹੈ, ਕਿਵੇਂ ਬਦਲੀ ਜਾ ਸਕਦੀ ਹੈ?
ਹਾਂਜੀ ਹਾਂਜੀ। ਦੇਖੋ ਜੀ, ਇਹ ਤਾਂ ਆਪਣੀ ਹੁਣ ਸੋਚਣੀ ਹੁੰਦੀ ਆ।
ਹੂੰ।
ਠੀਕ ਹੈ ਜੀ, ਰੱਬ ਨੇ ਜੋ ਬਖਸ਼ਿਆ ਉਹ ਤਾਂ ਕਈ ਲੋਕ ਨੈਗੇਟਿਵ ਹੁੰਦੇ ਆ, ਆਪਾਂ ਹੁੰਦੇ ਆ ਪੋਜ਼ੀਟਿਵ।
ਹੂੰ ਹੂੰ ਹੂੰ।
ਤੇ ਇਹਨਾਂ ਦੀ ਦਿੱਕਤ, ਇਹਨਾਂ ਨੂੰ ਆਪਣੀ ਦਿੱਕਤ ਦਿਖਦੀ ਹੈ ਵੀ ਸਾਨੂੰ ਦਿੱਕਤ ਹੋ ਰਹੀ ਹੈ, ਅਸੀਂ ਰਸਤਾ ਬਲੋਕ ਕੀਤਾ।
ਪਰ ਚੁੱਲ੍ਹਾ ਤਾਂ ਉਹਨਾਂ ਦੇ ਘਰ ਵੀ ਬਲਦਾ।
ਚੁੱਲ੍ਹਾ ਉਹਨਾਂ ਦੇ ਘਰ ਬਲਦਾ।
ਹੂੰ।
ਜੇ ਆਹ ਲਾਗੂ ਹੋ ਗਿਆ ਸਿਸਟਮ, ਮਹਿੰਗਾ ਮਹਿੰਗਾਈ ਤਾਂ ਉਹਨਾਂ ਨੂੰ ਵੀ ਝੱਲਣੀ ਪਊਗੀ।
ਹੂੰ। ਹੂੰ।
ਠੀਕ ਹੈ ਜੀ। ਉਹਨਾਂ ਵਾਸਤੇ ਮੈਂ ਇੱਦਾਂ ਕਹਿਣਾ ਚਾਹੁੰਦਾ, ਉਹਨਾਂ ਨੂੰ ਰਿਕੁਐਸਟ ਕਰਦਾ, ਪਲੀਜ਼ ਇਹਨਾਂ ਬਾਰੇ, ਆਪਣੇ ਬਾਰੇ, ਸਾਡੇ ਬਾਰੇ, ਮਜ਼ਦੂਰਾਂ ਬਾਰੇ, ਕਿਸਾਨਾਂ ਬਾਰੇ ਪਲੀਜ਼ ਰਿਕੁਐਸਟ ਕਰਦਾ, ਇੱਦਾਂ ਨਾ ਸੋਚੋ ਵੀ ਇਹ ਰਸਤਾ ਬਲੋਕ ਕਰਦਾ, ਸਾਡੀ ਮਜਬੂਰੀ ਹੈ, ਸਾਨੂੰ ਕਰਨਾ ਪੈ ਰਿਹਾ।
ਹੂੰ। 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 ਹੂੰ।
ਆਉਣ ਵਾਲੀ ਪੀੜ੍ਹੀ ਸਾਡੀ ਕਿਆ ਕਰੂਗੀ ਜੇ ਅਸੀਂ ਮਰ ਕੇ ਡੁੱਬ ਗਏ?
ਹੂੰ।
ਕੀ ਕਰੇਗੀ ਪੀੜ੍ਹੀ ਪੀੜ੍ਹੀ ਆਉਣ ਵਾਲੀ ਜੀ? ਠੀਕ ਆ। ਤੇ ਉਸ ਤੋਂ ਬਾਅਦ ਆਪਣਾ ਜੋ ਵੀਰ ਜੀ ਗੱਲ ਕਹਿ ਰਹੇ ਤੇ ਵੀ ਸ਼ਹਿਰੀਆਂ ਦੀ ਮਾਨਸਿਕਤਾ ਜੋ ਵੀ ਹੈ, ਠੀਕ ਆ, ਉਹਨਾਂ ਨੂੰ ਬਸ ਬਦਲਣ ਦਾ ਇੱਕੋ ਤਰੀਕਾ ਹੈ, ਜੇ ਉਰੇ ਆ ਕੇ ਦੇਖਣ ਵੀ ਕਿਆ ਹਾਲਾਤ ਆ।
ਤੁਸੀਂ ਇੱਕ ਗੱਲ ਨੋਟਿਸ ਕੀਤੀ, ਇਸ ਨੌਜਵਾਨ ਨੇ ਗੱਲ ਕੀਤੀ ਅਗਲੀ ਪੀੜ੍ਹੀ ਕੀ ਕਰੂਗੀ। ਹਲੇ ਇਹ ਵੀ ਸਾਡੀ ਪੀੜ੍ਹੀ ਹੈ ਇਸ ਸਮੇਂ ਦੀ।
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੇ ਮੈਨੂੰ ਚੌਵੀਵਾਂ ਸਾਲ ਲੱਗਿਆ ਬਾਈ।
ਅਜੇ ਪੀੜ੍ਹੀ, ਇਸ ਪੀੜ੍ਹੀ ਨੇ ਸਮਾਜਿਕ ਤੌਰ ਤੇ ਕਹਿ ਲਓ, ਦੁਨਿਆਵੀ ਤੌਰ ਤੇ ਆਪਣੇ ਆਪ ਨੂੰ ਪ੍ਰੂਵ ਕਰਨਾ ਹੈ, ਕਿਉਂਕਿ ਇਹੀ ਉਮਰ ਹੁੰਦੀ ਹੈ,
ਹਾਂਜੀ ਹਾਂਜੀ
ਇਹੀ ਉਮਰ ਹੁੰਦੀ ਹੈ ਕਿ ਜਦੋਂ ਬੰਦਾ ਆਪਣੇ ਆਪ ਨੂੰ ਪ੍ਰੂਵ ਕਰਦਾ ਸਮਾਜਿਕ ਤੌਰ ਤੇ ਕਿ ਮੈਂ ਕਿਹੜਾ ਪ੍ਰੋਫੈਸ਼ਨ ਅੱਜ ਇੰਡਸਟਰੀ ਵਿੱਚ ਮੈਂ ਕੰਮ ਕਰ ਰਿਹਾ, ਮੈਂ ਜੌਬ ਕਰ ਰਿਹਾ, ਮੇਰਾ ਜਿਹੜਾ ਪ੍ਰੋਫੈਸ਼ਨ ਹੈ ਜਾਂ ਜਿਹੜੀ ਮੇਰੀ ਸੋਚ ਹੈ, ਜਿਹੜੀ ਮੇਰੀ ਮਾਨਸਿਕਤਾ, ਉਹ ਦੁਨਿਆਵੀ ਤੌਰ ਤੇ ਕਿੰਨੀ ਕੁ ਲੋਕਾਂ ਲਈ ਲਾਹੇਵੰਦ ਲਾਮਬੰਦ ਹੋ ਸਕਦੀ ਹੈ।
ਹਾਂਜੀ।
ਅੱਜ ਇਹ ਨੌਜਵਾਨ ਅਗਲੀ ਪੀੜ੍ਹੀ ਦੀ ਫਿਕਰ ਕਰ ਰਿਹਾ। ਤੁਸੀਂ ਜਜ਼ਬਾ ਦੇਖੋ, ਕਿੱਥੇ ਇਹ ਮਨਵੀਰ ਜਾ ਕੇ ਇਹ ਗੱਲ ਇਹਦੀ ਜਿਹੜੀ ਢੁੱਕ ਰਹੀ ਹੈ ਨਾ, ਲੋਕਾਂ ਦੇ ਦਿਲਾਂ 'ਚ ਜਾ ਕੇ ਵੱਜ ਰਹੀ ਹੈ।
ਮਨਵਿੰਦਰ ਜੀ।
ਅਖੀਰ ਮੇਰਾ ਸਵਾਲ, ਕੀ ਮੈਸੇਜ ਦੇਣਾ ਚਾਹੋਗੇ ਜੀ? ਅੰਮ ਤੁਸੀਂ ਅੰਮ੍ਰਿਤਪਾਲ ਦੀ ਗੱਲ ਕਰ ਰਹੇ ਸੀਗੇ ਆਫਲਾਈਨ, ਹਾਂ ਦੱਸੋ ਜੀ।
ਅੰਮ੍ਰਿਤਪਾਲ। ਹਾਂਜੀ, ਅੰਮ੍ਰਿਤਪਾਲ ਵੀਰ ਦੀ, ਬਾਬਾ ਜੀ ਸੰਤ ਆਪਣੇ, ਉਹਨਾਂ ਦੀ ਗੱਲ ਏਦਾਂ ਕਰ ਰਿਹਾ ਤਾਂ ਇਹ ਮੋਰਚਾ ਰੱਬ ਸੁੱਖ ਰੱਖੇ ਜਲਦੀ ਤੋਂ ਜਲਦੀ ਫਤਿਹ ਹੋਵੇ।
ਹੂੰ
ਜਿਨ੍ਹਾਂ ਦੇ ਘਰ ਚੁੱਲ੍ਹਾ ਉਹਨਾਂ ਨੂੰ ਰਿਕੁਐਸਟ ਕਰਦਾ ਵੀ ਜਲਦੀ ਤੋਂ ਜਲਦੀ ਆਓ, ਠੀਕ ਆ, ਤੇ ਆਹ ਮੋਰਚੇ 'ਚ ਸਾਥ ਦਿਓ, ਆਪਣਾ ਮੋਰਚਾ ਫਤਿਹ ਹੋ ਜੇ, ਆਪਾਂ ਬਚ ਜਾਂਗੇ, ਇਹੀ ਰਿਕੁਐਸਟ ਕਰਦਾ।
ਹੂੰ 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 ਹੂੰ
ਬਾਕੀ ਤੁਸੀਂ ਦੇਖੋ ਕਿੱਦਾਂ ਬਣਦਾ ਜੀ, ਠੀਕ ਆ, ਤੁਸੀਂ ਨੈਗੇਟਿਵ ਸੋਚਣਾ ਸੋਚੀ ਜਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਭਾਈ ਅੰਮ੍ਰਿਤਸਰ ਅੰਮ੍ਰਿਤਪਾਲ ਬਾਰੇ ਉਹਨਾਂ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਉਹਨਾਂ ਦੀ ਸ਼ਮੂਲੀਅਤ ਏਦਾਂ ਮੇਰੀ ਜ਼ਿੰਦਗੀ ਵਿੱਚ, ਮੈਂ ਆਪਣੀ ਗੰਦੀ ਜ਼ਿੰਦਗੀ ਵਿੱਚੋਂ ਨਿਕਲ ਕੇ ਅੰਮ੍ਰਿਤਪਾਲ ਪਿੱਛੇ ਲੱਗ ਕੇ, ਅੰਮ੍ਰਿਤਪਾਲ ਬਾਬਾ ਅੰਮ੍ਰਿਤਪਾਲ ਪਿੱਛੇ ਲੱਗ ਕੇ ਗੰਦੀ ਜ਼ਿੰਦਗੀ ਚੋਂ ਨਿਕਲ ਕੇ ਸੁਧਰ ਰਿਹਾ, ਸੁਧਰ ਗਿਆ ਜੀ, ਠੀਕ ਆ।
ਹੂੰ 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 ਹੂੰ
ਉਹ ਅਗਰ ਆਪਾਂ ਬਚਾ ਲਿਆ ਅੰਮ੍ਰਿਤਪਾਲ, ਆਪਣਾ ਬਚਾਓ ਹੋ ਜਾਊਗਾ, ਨਹੀਂ ਤਾਂ ਆਉਣ ਵਾਲੀ ਪੀੜ੍ਹੀ ਕੋਈ ਮੋਨਾ ਘੋਨਾ ਮੇਰੇ ਵਰਗਾ ਹੋਊਗਾ, ਠੀਕ ਆ, ਸਿਰੇ ਦੇ ਅਮਲੀ ਹੋਣਗੇ, ਕਹਿਣ 'ਚ ਆਪਾਂ ਅਮਲੀ ਕਹਿ ਦਿੰਦੇ ਹਾਂ, ਨਸ਼ੇੜੀ ਕਹਿ ਦਿੰਦੇ ਹਾਂ, ਏਦਾਂ ਹੋ ਜਾਊਗਾ ਜੇ ਅੰਮ੍ਰਿਤਪਾਲ ਨਾ ਵਾਪਸ ਆਇਆ।
ਹੂੰ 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 ਹੂੰ
ਮੋਰਚਾ
ਵੀਰ ਜੀ, ਮੈਂ ਗੱਲ ਕਰਨੀ ਚਾਹੁੰਦਾ
ਹੂੰ ਹਾਂਜੀ ਹਾਂਜੀ, ਬੋਲੋ ਜੀ, ਬੋਲੋ। ਹੂੰ ਬੋਲੋ ਬੋਲੋ ਬੋਲੋ।
ਜਿਵੇਂ ਤੁਸੀਂ ਗੱਲ ਕਰੀ ਵੀਰ ਨਾਲ ਵੀ ਕਿਸਾਨ ਰੋਡ ਬੰਦ ਕਰਕੇ ਬੈਠ ਜਾਂਦੇ ਆ, ਵੀ ਲੋਕਾਂ ਨੂੰ ਦਿੱਕਤ ਬਹੁਤ ਆਉਂਦੀ ਆ।
ਹੂੰ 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 ਹੂੰ
ਪਹਿਲੀ ਗੱਲ ਤਾਂ ਜਿਹੜੇ ਲੋਕ ਨੇ ਉਹ ਵੀ ਸਾਡੀ ਭੈਣ ਭਰਾ ਨੇ, ਚਾਹੇ ਕੋਈ ਸ਼ਹਿਰੀ ਆ, ਚਾਹੇ ਕੋਈ ਪੇਂਡੂ ਆ, ਕੋਈ ਪਿੰਡ ਚੋਂ ਸ਼ਹਿਰ 'ਚ ਚਲੇ ਗਿਆ, ਕੋਈ ਸ਼ਹਿਰੋਂ ਪਿੰਡ ਆ ਗਿਆ ਨਾ ਜੀ, ਸਾਡੇ ਹੀ ਨੇ।
ਹੂੰ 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 ਥੋੜਾ ਨੇੜੇ ਲਿਓ।
ਸਾਨੂੰ ਕਿਸਾਨਾਂ ਨੂੰ ਜੋ ਹੱਕ ਸੱਚ ਦੀ ਲੜਾਈ ਲੜਦਾ ਤੁਸੀਂ ਦੇਖ ਹੀ ਲਿਆ, ਚਾਹੇ ਉਹ ਭਾਨਾ ਸਿੱਧੂ ਆ, ਚਾਹੇ ਕੋਈ ਵੀ ਹੱਕ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਲਈ ਸਰਕਾਰ ਅੱਡੀ ਚੋਟੀ ਦਾ ਜ਼ੋਰ ਲਾਉਂਦੀ ਆ।
ਹੂੰ ਹੂੰ ਹੂੰ
ਅੱਜ ਜੇ ਅਸੀਂ ਇੱਥੇ ਵੀ ਖੜੇ ਆ, ਅਸੀਂ ਕੋਈ ਰੋਡ ਕ੍ਰਾਸ ਬੰਦ ਨਹੀਂ ਕੀਤਾ ਹੋਇਆ।
ਹੂੰ
ਪਿੱਛੋਂ ਗੱਡੀ ਆ ਰਹੀ ਆ, ਬਾਰਡਰ ਤੱਕ ਆ ਰਹੀ ਆ।
ਹੂੰ ਹੂੰ
ਰੋਡ ਕਿਹਨੇ ਬੰਦ ਕੀਤਾ ਹੋਇਆ? ਸਰਕਾਰ ਨੇ ਬੰਦ ਕੀਤਾ ਹੈ ਨਾ, ਚਾਹੇ ਉਹ ਪੰਜਾਬ ਸਰਕਾਰ ਲਾ ਲਓ, ਚਾਹੇ ਸੈਂਟਰ ਸਰਕਾਰ ਲਾ ਲਓ ਜੀ, ਖੱਟਰ ਸਰਕਾਰ ਲਾ ਲਓ, ਕਿਹਨੇ ਬੰਦ ਕੀਤਾ ਆ?
ਸਰਕਾਰ ਨੇ
ਪਰ ਤੁਹਾਨੂੰ ਲੱਗਦਾ ਕਿ ਬਦਨਾਮ ਸਾਨੂੰ ਕੀਤਾ ਜਾ ਰਿਹਾ?
ਹਾਂਜੀ, ਸਿਰਫ ਬਦਨਾਮ ਨੈਗੇਟਿਵਿਟੀ ਫੈਲਾ, ਕਿਉਂਕਿ ਸੋਸ਼ਲ ਮੀਡੀਆ ਤੇ ਇਹਨਾਂ
ਬਦਨਾਮ ਸਾਨੂੰ
ਹੂੰ ਹੂੰ
ਨੇ ਤਾਂ ਮਤਲਬ ਇੱਕ ਬੰਦੇ ਨੂੰ ਇੰਨੇ ਇੰਨੇ ਪੈਸੇ ਦੇ ਕੇ ਸੋਸ਼ਲ ਮੀਡੀਆ ਚਲਾਉਣ ਦੇ ਲਈ ਰੱਖਿਆ ਹੋਇਆ ਉਹਨਾਂ ਨੇ।
ਹੂੰ
ਕਿਉਂਕਿ ਸਾਡੇ ਬੰਦੇ, ਸਾਡੇ ਕਿਸਾਨ ਜਿਹੜੇ ਅੱਜ ਟਰੈਲੀਆਂ 'ਚ ਬੈਠੇ ਨੇ, ਮੈਨੂੰ ਨਹੀਂ ਲੱਗਦਾ ਵੀ ਸਾਰਿਆਂ ਕੋਲੇ ਵਧੀਆ ਫੋਨ ਹੋਣਗੇ ਜਾਂ ਉਹ ਕਮੈਂਟ ਕਰਦੇ ਹੋਣਗੇ ਜਾਂ ਸੋਸ਼ਲ ਮੀਡੀਆ ਚਲਾਉਂਦੇ ਹੋਣਗੇ।
ਹੂੰ
ਉਹ ਸਾਰਿਆਂ ਕੋਲ ਸਿੰਪਲ ਫੋਨ ਨੇ, ਸਿਰਫ ਘਰੇ ਸੁਨੇਹਾ ਦੇਣ ਲਈ ਜਾਂ ਗੱਲਬਾਤ ਕਰਨ ਦੇ ਲਈ ਰੱਖੇ ਹੋਏ ਉਹਨਾਂ ਨੇ।
ਹੂੰ ਹੂੰ
ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਉਹਨਾਂ ਕੋਲ ਜ਼ਰੂਰ ਫੋਨ ਹੈ, ਉਹ ਵੀ ਜੇ ਸੌ ਬੰਦਾ ਕਮੈਂਟ ਕਰ, ਮਤਲਬ ਸੌ ਬੰਦਾ ਫੋਨ ਯੂਜ਼ ਕਰ ਰਿਹਾ ਨਾ, ਮੇਰੇ ਹਿਸਾਬ ਨਾਲ ਪੱਚੀ ਬੰਦੇ ਕਮੈਂਟ ਕਰਦੇ ਉਹਦੇ ਚੋਂ।
ਭਾਈ ਹੂੰ
ਅਸੀਂ
ਭਾਈ ਸਾਹਿਬ ਦੀ ਗੱਲ ਬਹੁਤ, ਸੌਰੀ ਤੁਹਾਡੀ ਗੱਲ ਟੋਕ ਰਿਹਾ, ਗੱਲ ਬਹੁਤ ਇਹਨਾਂ ਨੇ ਵਧੀਆ ਕੀਤੀ ਹੈ ਕਿ ਜਿਹੜੇ ਇਹਨਾਂ ਕੋਲ ਫੋਨ ਰੱਖੇ ਆ, ਉਹ ਇੱਕ ਫਿਕਰਮੰਦ ਜਿਹੜੀ ਇਹਨਾਂ ਦੀ, ਇਹਨਾਂ ਦੇ ਵੀ ਪਰਿਵਾਰ ਹੈ, ਇਹਨਾਂ ਦੇ ਵੀ ਬੱਚੇ ਆ, ਇਹਨਾਂ ਦੇ ਵੀ ਵਾਈਫਸ ਹੈ, ਕਹਿ ਲਓ ਘਰੇ ਭੈਣਾਂ ਹੈ, ਘਰ ਵਾਲੀਆਂ, ਜਿਨ੍ਹਾਂ ਨੇ ਫੋਨ ਕਰਕੇ ਪੁੱਛਣਾ, ਇਹਨਾਂ ਦਾ ਹਾਲ ਚਾਲ ਪੁੱਛਣਾ, ਇਹਨਾਂ ਨੇ ਵੀ ਅੱਗੇ ਆਪਣਾ ਹਾਲ ਚਾਲ ਪੁੱਛਣਾ, ਦੱਸਣਾ। ਕਿਹਨੂੰ ਸ਼ੌਂਕ ਹੁੰਦਾ ਕਿ ਸੜਕਾਂ ਤੇ ਆ ਕੇ ਅਸੀਂ ਰਹਿਣਾ ਸ਼ੁਰੂ ਕਰ ਦਈਏ, ਰਾਤਾਂ ਉੱਥੇ ਕੱਟੀਏ? ਇਹ ਸਿਰਫ ਹੱਕ ਤੇ ਸੱਚ ਦੀ ਗੱਲ ਹੈ। ਹਾਂਜੀ ਭਾਜੀ।
ਤੇ ਦੂਜੀ ਗੱਲ, ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਹੂੰ
ਸਾਡਾ ਏਰੀਆ, ਮੇਰਾ ਏਰੀਆ ਮਾਛੀਵਾੜਾ ਸਾਹਿਬ ਆ ਜੀ।
ਹੂੰ
ਭਗਵੰਤ ਮਾਨ ਸਾਹਿਬ ਖੰਨੇ ਆਏ ਸੀ, ਕੇਜਰੀਵਾਲ ਸ਼ਾਇਦ ਆਇਆ ਸੀ ਉੱਥੇ, ਦੋ ਦਿਨ ਲਈ ਰੋਡ ਉਹ ਕਨਵਰਟ ਕੀਤਾ ਹੋਇਆ ਸੀ।
ਹੂੰ ਹੂੰ
ਇੰਨੇ ਕੁ ਲੋਕ ਪਰੇਸ਼ਾਨ ਹੋਏ, ਮੈਨੂੰ ਲੱਗਦਾ ਦੋਰਾਹੇ ਦੇ ਵਿੱਚ ਹੀ ਸਾਰੀ ਸਰਵਿਸ ਜੋ ਕਨਵਰਟ ਕੀਤੀ ਹੋਈ ਸੀ।
ਭਾਜੀ ਉਹ ਤਾਂ ਕਹਿੰਦੇ ਸੀ ਵੀਆਈਪੀ ਕਲਚਰ ਬੰਦ ਕਰ ਦਾਂਗੇ ਅਸੀਂ।
ਵੀਆਈਪੀ ਕਲਚਰ ਦੇਖ ਹੀ ਲਿਆ ਨਾ ਵੀ ਦੋ ਦਿਨ ਰੋਡ ਬੰਦ ਰਿਹਾ ਉਹ।
ਹੂੰ
ਵੀਆਈਪੀ ਕਲਚਰ ਹੈ ਨਾ, ਤੁਸੀਂ ਦੇਖ ਹੀ ਲਿਆ ਨਾ ਵੀ ਬੰਦ ਕੀਤਾ ਜਾਂ ਚਾਲੂ ਕੀਤਾ ਉਹਨਾਂ ਨੇ।
ਹੂੰ ਹੂੰ
ਉਦੋਂ ਵੀ ਵੱਧ ਵੀਆਈਪੀ ਗੱਡੀਆਂ ਹੂਟਰ ਮਾਰਦੇ ਲੰਘਦੇ। ਜਿਹੜਾ ਜਿਹੜੀ ਸਰਕਾਰ ਅੱਜ ਸੱਤਾ ਦੇ ਵਿੱਚ ਆਈ ਆ, ਉਹ ਪਹਿਲਾਂ ਇਹਨਾਂ ਤੇ ਤੰਜ ਕੱਸਦੀ ਹੁੰਦੀ ਸੀ ਵੀ ਸੁਖਬੀਰ ਬਾਦਲ ਇਦਾਂ ਕਰਦਾ, ਕੈਪਟਨ ਇਦਾਂ ਕਰਦਾ।
ਹੂੰ ਹੂੰ
ਅੱਜ ਉਹ ਉਹਨਾਂ ਦੇ ਮਤਲਬ ਜੋ ਉਹਨਾਂ ਨੇ ਗੱਲਾਂ ਕੀਤੀਆਂ, ਉਹਨਾਂ ਤੋਂ ਵੱਧ ਚੜ੍ਹ ਕੇ ਕਰ ਰਹੀਆਂ ਨੇ ਉਹ।
ਹੂੰ
ਗੱਲ ਇੱਥੇ ਆ ਵੀ ਸਾਡੇ ਪ੍ਰਚਾਰ ਨੂੰ ਘਟਾਇਆ, ਜੋ ਕਿਸਾਨ ਚੰਗਾ ਕਰਦੇ ਆ ਜਾਂ ਮਜ਼ਦੂਰ ਰੋਡਾਂ ਤੇ ਬੈਠੇ ਆ, ਜੋ ਵੀ ਆ, ਜੋ ਚੰਗਾ ਕਰਦੇ ਆ ਤਾਂ ਉਹਨੂੰ ਦਬਾਇਆ ਰਿਹਾ। ਜੇ ਕੋਈ ਕੋਈ ਗਲਤ ਕੰਮ ਕਰਦਾ ਨਾ, ਉਹਨੂੰ ਮੀਡੀਆ ਦੇ ਵਿੱਚ ਜੋ ਵੀ ਇਹਨਾਂ ਦਾ ਮੀਡੀਆ ਖਰੀਦਿਆ ਜਾਂ ਇਹਨਾਂ ਦਾ ਆਪ ਦਾ ਸੋਸ਼ਲ ਮੀਡੀਆ, ਉਹਨੂੰ ਵਧਾ ਚੜਾ ਕੇ ਦੱਸਿਆ ਜਾਂਦਾ।
ਹੂੰ ਹੂੰ ਹੂੰ
ਮਤਲਬ ਛੋਟੀ ਉਹ ਜਿਵੇਂ ਕਹਿੰਦੇ ਨਾ ਰਾਈ ਦਾ ਪਹਾੜ ਬਣਾ ਲਓ, ਮਤਲਬ ਉਹ ਚੀਜ਼ ਕੀਤੀ ਜਾ ਰਹੀ ਆ।
ਮੇਰਾ ਭਾਜੀ ਮੇਰੇ ਇੱਕ ਆਖਰੀ ਸਵਾਲ ਹੈ ਇਹਨਾਂ ਨੂੰ। ਭਾਈ ਤੁਸੀਂ ਗੱਲ ਕੀਤੀ ਆ ਕਿ ਪੁਰਾਣੀ ਸਰਕਾਰਾਂ ਦੇ ਜੇ ਆਪਾਂ ਕੰਪੈਰੀਜ਼ਨ ਦੇਖੀਏ ਤੇ ਅੱਜ ਦਾ ਵੀਆਈਪੀ ਕਲਚਰ ਜੋ ਸਰਕਾਰ ਸਾਨੂੰ ਦਿਖਾ ਰਹੀ ਉਹ ਵੱਧ ਚੜ੍ਹ ਕੇ ਆ।
ਹਾਂਜੀ,
ਅੱਛਾ, ਤੁਹਾਨੂੰ ਕੀ ਲੱਗਦਾ ਜੇ ਅੱਜ ਦੇ ਸਮੇਂ ਦੇ ਵਿੱਚ ਸਟੇਟ ਦੇ ਵਿੱਚ ਆਪਣੇ ਅਕਾਲੀ ਦਲ ਸਰਕਾਰ ਹੁੰਦੀ ਜਾਂ ਕਾਂਗਰਸ ਹੁੰਦੀ, ਕਿਆ ਤੁਹਾਡੇ ਉਹਨਾਂ ਨੇ ਵੀ ਤੁਹਾਡੇ ਨਾਲ ਇਹੋ ਜਿਹਾ ਵਤੀਰਾ ਕਰਨਾ ਸੀਗਾ ਜਾਂ ਉਹਨਾਂ ਨੇ ਚੰਗਾ ਕਰਨਾ ਸੀ ਜਾਂ ਉਹਨਾਂ ਨੇ ਹੋਰ ਮਾੜਾ? ਕਿਵੇਂ ਲੱਗਦਾ ਤੁਹਾਨੂੰ ਜੇ ਉਹ ਸਰਕਾਰ ਹੁੰਦੀ, ਆਮ ਆਦਮੀ ਪਾਰਟੀ ਨਾ ਹੁੰਦੀ, ਫਿਰ ਕੀ ਹੁੰਦਾ?
ਨਹੀਂ ਵਤੀਰਾ ਤਾਂ ਜੀ ਦੇਖੋ, ਜੇ ਉਹ ਸਰਕਾਰਾਂ ਨੇ ਮਾੜਾ ਕਰਿਆ ਤਾਂ ਅੱਜ ਅਸੀਂ ਬਾਨਵੇਂ ਮੁਰਦੇ ਚੁਣੀ ਬੈਠੇ ਹਾਂ।
ਹੂੰ
ਸਾਡਾ ਸ਼ਾਹੂਕਰਨ ਵੀਰ ਇੱਥੋਂ ਸ਼ਹੀਦ ਹੋ ਗਿਆ, ਗੋਲੀ ਲੱਗੀ ਆ, ਮੁਰਦੇ ਚੁਣੀ ਬੈਠੇ ਹਾਂ ਅਸੀਂ।
ਹੂੰ ਮਤਲਬ ਤੁਹਾਨੂੰ ਤੁਹਾਡਾ ਕਹਿਣਾ ਕਿ ਉਹ ਸਰਕਾਰ ਨੇ ਵੀ ਤੁਹਾਡਾ ਭਲਾ ਨਹੀਂ ਸੋਚਿਆ।
ਨਹੀਂ ਜੇ ਉਹ ਚੱਜ ਦੀਆਂ ਹੁੰਦੀਆਂ ਤੇ ਸੱਤਾ ਦੇ ਵਿੱਚ ਕਿਉਂ ਆਉਂਦੀ ਨਾ?
ਹੂੰ
ਬਾਨਵੇਂ ਲਿਆਉਣ ਦੀ ਲੋੜ ਨਹੀਂ ਯਾਰ। ਬਾਨਵੇਂ ਕੌਣ ਲੈ ਕੇ? ਕਹਿੰਦੇ ਆਮ ਘਰਾਂ ਦੇ ਕਾਕੇ ਬਣਾਤੇ ਜੀ, ਚੱਕ ਕੇ ਮੈਨੂੰ ਐਮਐਲਏ ਲਾ ਦਿਓ ਯਾਰ, ਜਦ ਮੈਨੂੰ ਕੋਈ ਨੌਲੇਜ ਨਹੀਂ ਮੈਂ ਕੀ ਬਿਆਨ ਦਊਂਗਾ ਕਿਤੇ।
ਹੂੰ ਹੂੰ
ਬਾਨਵੇਂ ਐਮਐਲਏਆਂ ਦਾ ਕੋਈ ਬਿਆਨ ਆਇਆ ਜੀ ਪੰਜਾਬ ਚ ਆ ਕੇ ਉਹ ਗੋਲੇ ਸਿੱਟਦੇ ਰਹੇ ਨੇ, ਸਾਡੀ ਟਰੈਲੀ ਖੜੀ ਆ ਨਾਲ ਉਹਨਾਂ ਦਾ, ਜਿਹੜਾ ਉੱਪਰ ਡਰੋਨ ਉੱਡਦਾ ਸਾਡੀ ਟਰੈਲੀ ਦੇ ਕੋਲ ਸਿੱਟ ਕੇ ਮੁੜ ਜਾਂਦਾ ਸੀ।
ਹੂੰ ਹੂੰ
ਸਾਡੇ 'ਚ ਕੋਈ ਬਜ਼ੁਰਗ ਬੈਠਾ ਸੀ ਵਿਚਾਰਾ, ਕਿਸੇ ਤੋਂ ਤੁਰ ਨਹੀਂ ਹੁੰਦਾ ਹਨਾ, ਕੋਈ ਕਿਸੇ ਨੂੰ ਬੀਪੀ ਦੀ ਬਿਮਾਰੀ ਹੈ, ਕਿਸੇ ਨੂੰ ਕੁਛ ਵੀ ਪ੍ਰੋਬਲਮ ਆ ਨਾ, ਉਹ ਅਸੀਂ ਤਾਂ ਭੱਜ ਕੇ ਚਲੋ ਉਰੇ ਪਰੇ ਹੋ ਜਾਂਦੇ ਸੀ ਜਾਂ ਉਹਨੂੰ ਕੰਟਰੋਲ ਕਰਦੇ ਸੀ, ਉਹ ਬਜ਼ੁਰਗ ਕਿੱਥੇ ਜਾਣਗੇ?
ਹੂੰ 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 ਹਾਂ ਹਾਂ।
ਤਾਂ ਬਦਲਾਅ ਕੀ ਆਇਆ ਯਾਰ, ਸਾਨੂੰ ਤਾਂ ਪਤਾ ਹੀ ਨਹੀਂ ਬਦਲਾਅ ਆਇਆ।
ਵੈਸੇ ਉਹਨਾਂ ਦੇ ਉਹਨਾਂ ਦੇ ਮੰਤਰੀ ਦਾ ਕਹਿ ਰਹੇ ਆ ਮਾਨ, ਜਿਹੜੇ ਮਾਨ ਸਾਹਿਬ ਜਿਹੜੇ ਉਹਨਾਂ ਦੇ ਮੰਤਰੀ ਆ ਭਗਵੰਤ ਮਾਨ ਦੇ, ਕਿ ਗਊ ਮਾਤਾ ਨੂੰ ਰਾਸ਼ਟਰ ਪੰਛੀ ਬਣਾ ਦੇਣਾ ਚਾਹੀਦਾ। ਇੱਕ ਬਿਆਨ ਪਿੱਛੇ ਹੈ ਕਿ ਗਊ ਮਾਤਾ ਨੂੰ ਪੰਛੀ।
ਤਾਂ ਫਿਰ ਤੁਸੀਂ ਤੁਸੀਂ ਇਹ ਦੇਖੋ ਵੀ ਵੀ ਉਹ ਪੰਛੀ ਚ ਆਉਂਦੀ ਆ, ਜਾਨਵਰ ਚ ਆਉਂਦੀ ਆ, ਕਾਹਦੇ ਉਹਨਾਂ ਨੂੰ ਪਹਿਲਾਂ ਤਾਂ ਇਹ ਨਹੀਂ ਪਤਾ ਵੀ ਉੜਦੀ ਆ ਜਾਂ ਚੱਲਦੀ ਆ
ਪੰਛੀ ਬਣਾ ਦੇਣਾ। ਬਾਬਾ ਜੀ ਉੜਦੀ ਆ ਚੱਲਦੀ ਇਹੀ ਨਹੀਂ ਪਤਾ ਉਹ ਬੰਦਾ ਕੀ ਸੀਐਮ ਕਰੂਗਾ।
ਨਾ। ਰਾਸ਼ਟਰੀ ਰਾਸ਼ਟਰੀ ਪੰਛੀ ਬਣਾ ਦੋ ਤਾਂ ਠੀਕ ਆ ਵੀ ਜਿੰਨੀ ਕੁ ਉਹਨਾਂ ਦੀ ਨੌਲੇਜ ਆ, ਪਰ ਜਿੱਦਾਂ ਦੀ ਉਹਨਾਂ ਦੀ ਬੁੱਧੀ ਹੈਗੀ ਆ ਤਾਂ ਉਦਾਂ ਦਾ ਅੱਗੇ ਵੀ ਟੱਕਰ ਕੇ ਉਹ ਬਣਾ ਵੀ ਦਊਗਾ ਭਾਈ ਹਨਾ।
ਹੂੰ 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 ਹੂੰ
ਜਿਵੇਂ ਕਹਿੰਦੇ ਨੇ ਬੱਚੇ ਜਿੱਦ ਹੋ ਗਈ ਵੀ ਇਹ ਤਰਬੂਜ ਨੂੰ ਦੁਹਾਜ ਚ ਪਾਉਣਾ, ਤਾਂ ਉਹ ਕਹਿੰਦੇ ਨੇ ਬੱਚੇ ਦੀ ਜਿੱਦ ਇੰਨੀ ਕੁ ਹੋ ਗਈ ਸੀ ਵੀ ਮਾਂ ਪਿਓ ਨੂੰ ਮੰਨਣਾ ਪੈਂਦਾ ਸੀ ਵੀ ਹਾਂ ਪਾ ਦਾਂਗੇ ਭਾਈ, ਜਿਹੜਾ ਤਰਬੂਜ ਆ ਦੁਹਾਜ ਚ ਪਾ ਦਾਂਗੇ ਅਸੀਂ ਹਨਾ।
ਹੂੰ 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 ਹੂੰ
ਉਹੀ ਕੰਮ ਇਹਨਾਂ ਦਾ ਵੀ ਸਾਨੂੰ ਲੋਕਾਂ ਨੇ ਤਾਂ ਵੀ ਸੋਚਿਆ ਬਦਲਾਅ ਆਊਗਾ।
ਹੂੰ
ਲੋਕਾਂ ਨੇ ਜੇ ਪਹਿਲਾਂ ਦੀਆਂ ਸਰਕਾਰਾਂ ਚੱਜ ਦੀਆਂ ਹੁੰਦੀਆਂ, ਲੋਕਾਂ ਨੇ ਪਾਰਟੀ ਬਦਲਣ ਦੇ ਲਈ ਨਹੀਂ ਵੋਟ ਪਾਈ, ਲੋਕਾਂ ਨੇ ਅੱਕ ਕੇ ਵੋਟ ਪਾਈ ਆ, ਦੁਖੀ ਹੋ ਕੇ ਵੋਟ ਪਾਈ ਆ।
ਹੂੰ
ਲੋਕਾਂ ਨੇ ਇਹ ਨਹੀਂ ਸੋਚਿਆ ਸੀ ਵੀ ਇਹ ਚੰਗਾ ਕਰ ਦੇਣਗੇ, ਲੋਕਾਂ ਨੇ ਇਹ ਸੋਚਿਆ ਸੀ ਵੀ ਇਹਨਾਂ ਨੂੰ ਸਬਕ ਸਿਖਾ ਦਈਏ।
ਹੂੰ। ਪਰ ਪਿਛਲੇ ਸਮੇਂ ਦੌਰਾਨ ਜੇ ਗੱਲ ਕਰੀਏ ਸੁਖਬੀਰ ਬਾਦਲ ਅਕਾਲੀ ਦਲ ਸਰਕਾਰ ਨੇ ਇੱਕ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀਗੀ ਪੰਜਾਬ ਤੋਂ ਨੇ, ਪਰ ਉਹ ਬੰਦ ਕਰਾ ਦਿੱਤੀ ਗਈ ਕਿਸੇ ਕਾਰਨਾਂ ਕਰਕੇ।
ਹਾਂਜੀ
ਕੀ ਕਹਿਣਾ ਚਾਹੋਗੇ, ਉਹ ਪੰਜਾਬ ਬਚਾਓ ਯਾਤਰਾ ਉਹਨਾਂ ਦਾ ਇੱਕ ਜਿਹੜਾ ਟੀਚਾ ਸੀਗਾ ਕਿ ਅਸੀਂ ਪੰਜਾਬ ਬਚਾਉਣ ਨਿਕਲੇ ਹਾਂ ਸੜਕਾਂ ਤੇ, ਤੇ ਤੁਹਾਨੂੰ ਲੱਗਦਾ ਕਿ ਕਿ ਉਹਨਾਂ ਨੂੰ ਇਹੋ ਜਿਹੀ ਜਿਹੜੀ ਵਿਉਂਤਬੰਦੀ ਕਰਕੇ ਕਿ ਜਿਹੜਾ ਮੈਸੇਜ ਸੇਧ ਲੋਕਾਂ 'ਚ ਜਾ ਰਹੀ ਸੀ ਕਿ ਪੰਜਾਬ ਬਚਾਓ ਯਾਤਰਾ, ਜਾਂ ਉਹਨਾਂ ਦੇ ਸਮੇਂ ਦੇ ਵਿੱਚ ਪੰਜਾਬ ਬੜਾ ਸੁਰੱਖਿਅਤ ਸੀ?
ਹਾਂਜੀ, ਤੁਸੀਂ ਇਹ ਸੋਚੋ ਵੀ ਜਦੋਂ ਪਾਰਟੀ ਸੱਤਾ ਦੇ ਵਿੱਚ ਸੀਗੀ
ਨਹੀਂ,
ਹੂੰ
ਉਦੋਂ ਤਾਂ ਪੰਜਾਬ ਬਚਾ ਨਹੀਂ ਹੋਇਆ।
ਹੂੰ
ਅੱਜ ਉਹ ਪਾਰਟੀ ਸੱਤਾ ਦੇ ਵਿੱਚ ਹੈ ਨਹੀਂ ਤਾਂ ਉਹ ਪਾਰਟੀ ਮਤਲਬ ਯਾਤਰਾ ਕਰਕੇ ਪੰਜਾਬ ਬਚੂਗਾ ਜੀ? ਦਸ ਸਾਲ ਰਾਜ ਕਰਿਆ ਉਹਨਾਂ ਨੇ,
ਹੂੰ ਹੂੰ
ਉਦੋਂ ਕਿੱਥੇ ਸੀ,
ਉਦੋਂ ਪੰਜਾਬ ਕਿਉਂ ਨਹੀਂ ਬਚਿਆ?
ਹੂੰ
ਕਿਉਂ ਨਹੀਂ ਬਚਿਆ?
ਉਹਨਾਂ ਦੇ ਮੈਂ ਮੰਨਦਾ ਕੋਈ ਕਹਿੰਦਾ ਨਸ਼ਾ ਵੀਹ ਸਾਲ ਤੋਂ ਤੀ ਪਹਿਲਾਂ ਤੋਂ ਚੱਲਦਾ ਹੁੰਦਾ ਜੀ, ਪਰ ਜਦੋਂ ਉਹਨਾਂ ਦੀ ਸਰਕਾਰ ਆਈ ਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਆ, ਸਰਮੌਰ ਪਾਰਟੀ ਦੀ, ਸਾਡੇ ਹਰੇਕ ਬੰਦਾ ਕਹਿੰਦਾ ਸੀ ਬਾਬੇ ਨਾਨਕ ਦੀ ਤੱਕੜੀ ਨੂੰ ਵੋਟ ਪਾਈ ਆ ਅਸੀਂ।
ਹੂੰ ਹੂੰ ਭਾਈ ਸਾਹਿਬ,
ਉਦੋਂ ਤਾਂ ਪੰਜਾਬ ਬਚਾ ਨਹੀਂ ਹੋਇਆ ਜੀ। ਅੱਜ ਸੱਤਾ ਤੋਂ ਬਾਹਰ ਹੋ ਕੇ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ, ਪੰਜਾਬ ਥੋੜ੍ਹਾ ਬਚਾ ਰਹੇ ਨੇ, ਆਪਣੇ ਆਪ ਨੂੰ ਬਚਾ ਰਹੇ ਨੇ ਇਹ।
ਇੱਕ ਮਿੰਟ ਵੀਰੇ, ਬਾਬਾ ਜੀ, ਉਹਨਾਂ ਨੇ ਪੰਜਾਬ ਕੀ ਬਚਾਉਣਾ ਸੀਗਾ?
ਹੂੰ ਹੂੰ ਹੂੰ
ਉਹਨਾਂ ਦਾ ਮਜੀਠੀਆ, ਬਾਦਲ ਦਾ ਮਜੀਠੀਆ ਕੀ ਲੱਗਦਾ? ਜਿਹੜਾ ਬਿਕਰਮ ਸਿੰਘ ਮਜੀਠੀਆ, ਉਹ ਸਾਲਾ
ਹਾਂ, ਸਾਲਾ ਸਾਲਾ
ਰਿਸ਼ਤੇਦਾਰੀਆਂ ਹਾਂ ਸਾਲਾ ਲਾ।
ਲੱਗਦਾ, ਉਹ ਸਾਲਾ ਉਹਦਾ ਬਾਦਲ ਦਾ, ਉਹਨੇ ਚਿੱਟਾ ਵਾੜਿਆ ਪੰਜਾਬ 'ਚ।
ਹਾਂ। ਹੂੰ ਹੂੰ
ਮੈਂ ਠੋਕ ਕੇ ਕਹਿੰਦਾ, ਮੈਂ ਡਰਦਾ ਨਹੀਂ ਹੈ ਜੀ।
ਹੂੰ ਹੂੰ
ਉਹਨੇ ਪੰਜਾਬ 'ਚ ਚਿੱਟਾ ਵਾੜਿਆ ਜੀ ਉਸ ਟਾਈਮ।
ਹੂੰ
ਉਹ ਤਾਂ ਬਚਾਓ, ਹੁਣ ਹੁਣ ਕਿਆ ਫਾਇਦਾ, ਰਾਜ ਗਿਆ ਉਹਨਾਂ ਦਾ, ਹੁਣ ਮਿੰਨਤਾਂ ਕਰਦੇ ਆ ਲੋਕਾਂ ਦੀਆਂ।
ਹੂੰ ਜਿਹੜੀ ਜਿਹੜੀ ਦੋ ਹਜ਼ਾਰ ਪੰਦਰਾਂ ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਕੱਲ੍ਹ ਦਾ ਇੱਕ ਨਵਾਂ ਬਿਆਨ ਆ ਰਿਹਾ ਜੀ
ਹਾਂਜੀ ਹਾਂਜੀ
ਹਾਂਜੀ,
ਹਾਈ ਕੋਰਟ ਦਾ, ਜਿਹੜੀ ਸਾਰੀ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਉਹਦੇ ਚ ਇਹ ਚੀਜ਼ ਸਾਹਮਣੇ ਆਈ ਹੈ ਲੋਕਾਂ ਦੇ ਕਿ ਜਿਹੜੀ ਡੇਰਾ ਪ੍ਰੇਮੀ ਦੇ ਨਾਲ ਜਿਹੜੀ ਹਨੀਪ੍ਰੀਤ ਸੀ ਰਾਮ, ਉਹਦੇ ਕਹਿਣ ਤੇ ਬੇਅਦਬੀ ਹੋਈ ਹੈ।
ਹਾਂਜੀ ਹਾਂਜੀ
ਉਹਦੇ ਡੇਰਾ ਪ੍ਰੇਮੀ ਡਰਾਈਵਰ ਨੇ ਇਹ ਅੱਜ ਕੱਲ੍ਹ ਇਹ ਖੁਲਾਸਾ ਕੀਤਾ ਇਸ ਚੀਜ਼ ਦਾ
ਮੈਂ ਦਿੰਦਾ ਜੀ ਰਾਏ।
ਹਾਂਜੀ
ਕਿ ਹਨੀਪ੍ਰੀਤ ਦੇ ਕਹਿਣ ਤੇ ਰਾਮ ਰਹੀਮ ਨੇ ਬੇਅਦਬੀ ਬੇਅਦਬੀ ਕਰਵਾਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ।
ਹਾਂਜੀ।
ਸਾਨੂੰ ਤਾਂ ਇਹ ਲੱਗਦਾ ਵੀ ਸਰਕਾਰ ਕੋਈ ਵੀ ਸਾਡੀ ਹੈ ਨਹੀਂ, ਵੀ
ਹੂੰ
ਸਾਡੇ ਸਿਰਫ ਸਿਮਰਨਜੀਤ ਸਿੰਘ ਮਾਨ ਨੇ।
ਅਸੀਂ ਤਾਂ ਵੋਟਾਂ, ਇੱਕ ਮਿੰਟ ਬ੍ਰਦਰ, ਵੀ ਅਸੀਂ ਤਾਂ ਨੋਟਾਂ ਦਾ ਬਟਨ ਦੱਬ ਦਈਏ।
ਹੂੰ
ਸਾਨੂੰ ਤਾਂ ਅੱਜ ਨੋਟਾਂ ਦੇ ਬਟਨ ਤੇ ਵੀ ਯਕੀਨ ਨਹੀਂ ਰਿਹਾ,
ਹੂੰ
ਬਿਲਕੁਲ
ਕਿਉਂਕਿ ਲੋਕ ਕਹਿੰਦੇ ਨੇ ਈਵੀਐਮ ਹਟਾਓ, ਵਾਕਈ ਕਹਿੰਦੇ ਈਵੀਐਮ ਹਟਾਓ, ਬੈਲਟ ਪੇਪਰ ਦੇ ਨਾਲ ਚੋਣ ਹੋਵੇ ਤਾਂ ਨਿਰਪੱਖ ਹੋਊਗੀ।
ਹੂੰ
ਸਾਨੂੰ ਨਹੀਂ ਲੱਗਦਾ ਵੀ, ਸਾਨੂੰ ਤਾਂ ਇਹ ਲੱਗਦਾ ਵੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਸਭ ਰਲੇ ਹੋਏ ਨੇ।
ਹੂੰ ਹੂੰ ਹੂੰ
ਇਹਨਾਂ ਦਾ ਜੋ ਰਾਜਨੀਤੀ ਹੈ ਨਾ ਜੀ, ਇਹ ਬਹੁਤ ਦੂਰ ਦੀ ਗੱਲ ਆ ਵੀ ਇਹਨੂੰ ਆਮ ਬੰਦਾ ਨਹੀਂ ਸਮਝ ਸਕਦਾ। ਮੈਂ ਵੀ ਬਹੁਤ ਘੱਟ ਸਟੱਡੀ ਕਰੀ ਆ, ਪਤਾ ਨਹੀਂ ਮੈਂ ਤੁਹਾਡੇ ਨਾਲ ਕਿਵੇਂ ਗੱਲ ਕਰ ਲਈ, ਪਰ ਮੇਰੇ ਜਜ਼ਬਾਤ ਸੀਗੇ ਜਦੋਂ ਤੁਸੀਂ ਗੱਲ ਕੀਤੀ ਤਾਂ ਮੈਨੂੰ ਲੱਗਿਆ ਵੀ ਮੈਨੂੰ ਜਵਾਬ ਦੇਣਾ ਚਾਹੀਦਾ, ਕਿਉਂਕਿ ਵੀਰ ਨੇ ਗੱਲ ਕਰੀ ਜੋ ਇਹ ਤੁਸੀਂ ਦੱਸਿਆ ਵੀ ਰੋਡ ਬੰਦ ਵਾਲੀ, ਕਿਉਂਕਿ ਥੋੜ੍ਹੀ ਛੱਡ ਗਿਆ ਮੈਂ ਤਾਂ ਬੋਲਣਾ ਸਹੀ ਸਮਝਿਆ ਵੀ ਥੋੜ੍ਹੀ ਜਿਹੀ ਗੱਲ ਕਰ ਲਵਾਂ ਮੈਂ, ਹਨਾ।
ਹੂੰ ਭਾਈ ਸਾਹਿਬ ਅੱਜ ਹੂੰ ਹੂੰ ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ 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 ਦਿੱਕਤ ਨਹੀਂ।
ਤੇ ਇਹ ਤਾਂ ਹੁਣ ਮਤਲਬ ਗੱਲਾਂ ਹੋ ਰਹੀਆਂ ਨੇ ਰਾਮ ਰਹੀਮ ਤੋਂ। ਅੱਛਾ, ਦਸ ਸਾਲ ਇਹ ਰਾਜ ਕਰ ਗਏ, ਜਦੋਂ ਕਿਉਂ ਨਹੀਂ ਬਿਆਨ ਦਵਾਇਆ ਵੀ?
ਹੂੰ
ਅੱਜ ਕਿਵੇਂ ਬਿਆਨ ਆ ਗਿਆ?
ਜੀ, ਬਿਲਕੁਲ
ਕਿੱਥੋਂ ਇੰਨੀ ਛੇਤੀ ਇਨਵੈਸਟੀਗੇਸ਼ਨ ਕਰ ਲਈ? ਕਿਹੜੀ ਇਹਨਾਂ ਨੇ ਟੀਮ ਛੱਡੀ ਉਹਨੂੰ ਇਨਵੈਸਟੀਗੇਸ਼ਨ ਕਰਨ ਦੇ ਲਈ?
ਹੂੰ ਹੂੰ ਹੂੰ
ਬਿਲਕੁਲ।
ਕਿਹਨੇ ਮੁੱਦਾ ਚੱਕਿਆ?
ਹੂੰ
ਕਿਹਨੇ ਮਤਲਬ ਜਿਹੜੀ ਹੁਣ ਲਿਖਤੀ ਕਾਰਵਾਈ ਦਿਖਾ ਰਹੇ ਆ ਸੋਸ਼ਲ ਮੀਡੀਆ ਉੱਤੇ, ਮੈਂ ਅੱਜ ਦੇਖ ਕੇ ਆਇਆ, ਉਹ ਕਿਹਨੇ ਉਹ ਫੜੀ?
ਹੂੰ ਹੂੰ ਹੂੰ
ਉਹ ਦਸ ਸਾਲਾਂ ਦੀ ਕਿੱਥੇ ਸੀ?
ਹੂੰ
ਕਿੱਥੇ ਸੀ
ਇਹਨਾਂ ਦੇ ਰਾਜ ਦੇ ਵਿੱਚ ਹੋਈ ਆ, ਜੱਦੀ ਕਿੱਥੇ ਸੀ ਉਹ ਲਿਖਤ?
ਹੂੰ
ਜੱਦੀ, ਕਿੱਥੇ ਸੀ?
ਸਾਨੂੰ ਤਾਂ ਇੱਥੋਂ ਵੀ ਇਹੀ ਯਕੀਨ ਹੋ ਗਿਆ ਵੀ ਇਹ ਕੱਢ ਲਿਆ ਵੀ ਅਸੀਂ ਸੱਚੇ ਹੋ ਜਾਈਏ, ਇੱਕ ਵਾਰੀ ਦੁੱਧ ਦੇ ਧੋਤੇ ਬਣ ਜਾਈਏ ਵੀ ਅਸੀਂ ਨਹੀਂ ਕਰਵਾਈ। ਅਸੀਂ ਮੰਨਦੇ ਹਾਂ ਜੀ ਅਕਾਲੀ ਦਲ ਨੇ ਕੰਮ ਨਹੀਂ ਕਰਵਾਇਆ, ਪਰ ਜੇ ਮੈਂ ਕ੍ਰਾਈਮ ਕਰਦਾ ਨਾ, ਜੇ ਤੁਸੀਂ ਐਸਐਚਓ ਜਾਂ ਡੀਐਸਪੀ ਬੈਠੇ ਹੋ ਨਾ ਇੱਥੇ, ਜੇ ਮੈਂ ਕ੍ਰਾਈਮ ਕਰਦਾ, ਤੁਸੀਂ ਮੇਰੀ ਏਰੀਏ 'ਚੋਂ, ਤੁਹਾਡਾ ਨਿਰਪੱਖ ਫੈਸਲਾ ਕਰਨ ਦਾ ਫਰਜ਼ ਬਣਦਾ।
ਹੂੰ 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 ਹੂੰ
ਬਿਲਕੁਲ।
ਉਹਨਾਂ ਨੇ ਕਿਉਂ ਨਹੀਂ ਉਦੋਂ ਫੈਸਲਾ ਕਰਿਆ? ਕਿਉਂ ਨਹੀਂ ਜਿਹੜੇ ਬੇਅਦਬੀਆਂ ਕਰਦੇ ਸੀ ਕੋਈ ਮੈਂਟਲੀ ਅਪਸੈਟ ਦਿਖਾਤਾ, ਕਿਉਂ ਨਹੀਂ ਕੋਈ ਕਿਤੇ ਵੜਿਆ ਜਾ ਕੇ?
ਹੂੰ ਹੂੰ ਹੂੰ।
ਸਿਰਫ ਗੁਰੂ ਘਰੇ ਕਿਉਂ ਲੱਭਿਆ ਉਹਨਾਂ ਨੂੰ ਬੇਅਦਬੀ ਕਰਨ ਦੇ ਲਈ?
ਸੋ ਅਸੀਂ ਬੈਠੇ ਸੀਗੇ ਸ਼ੰਭੂ ਮੋਰਚੇ, ਜਿਵੇਂ ਤੁਹਾਨੂੰ ਦੱਸਿਆ, ਕਾਫੀ ਵਿਚਾਰ ਸਾਂਝੇ ਕੀਤੇ, ਮਨਵੀਰ ਨਾਲ ਕੀਤੇ, ਭਾਈ ਸਾਹਿਬ ਨਾਲ ਕੀਤੇ। ਗੱਲਾਂ ਸੱਚੀਆਂ ਹੋਈਆਂ, ਦਿਲੋਂ ਨਿਕਲੀਆਂ ਗੱਲਾਂ ਆਪਣੇ ਜ਼ਿਹਨ ਚੋਂ। ਸੋ ਕਿਤੇ ਨਾ ਕਿਤੇ ਦੇਖਣ ਨੂੰ ਇਹ ਆਉਂਦਾ, ਲੋਕਾਂ ਦੇ ਮਨਾਂ 'ਚ, ਜ਼ਿਹਨ 'ਚ ਨਾ ਬਹੁਤ ਜ਼ਿਆਦਾ ਉਬਾਲੇ ਉੱਠਦੇ ਆ ਸੱਚ ਬੋਲਣ ਦੇ। ਸੱਚੀਆਂ ਗੱਲਾਂ ਕਰਨ ਦਾ ਵੀ ਮਜ਼ਾ ਆਉਂਦਾ ਔਰ ਸੁਣਨ ਦਾ ਵੀ ਸਵਾਦ ਆਉਂਦਾ, ਕਿਉਂਕਿ ਰੱਬ ਨੇ ਨਾ, ਇੱਕ ਆਖਰੀ ਗੱਲ ਕਹਿ ਕੇ ਅਸੀਂ ਸਮਾਪਤੀ ਕਰਦੇ ਹਾਂ ਕਿ ਰੱਬ ਨੇ ਸਾਨੂੰ ਨਾ ਦੋ ਅੱਖਾਂ ਬਖਸ਼ੀਆਂ, ਦੋ ਕੰਨ ਤੇ ਹੱਥ ਬਖਸ਼ਿਆ ਤੇ ਜ਼ਬਾਨ ਦਿੱਤੀ ਹੈ। ਇਹ ਜ਼ਬਾਨ ਸਾਨੂੰ ਜ਼ੁਲਮ ਦੇ ਖਿਲਾਫ ਕਿਸੇ ਨਾਲ ਧੱਕਾ ਹੋ ਰਿਹਾ ਤੇ ਉਦੋਂ ਅਸੀਂ ਸਾਨੂੰ ਬੋਲਣਾ ਚਾਹੀਦਾ, ਆਪਣੇ ਮੂੰਹੋਂ, ਆਪਣੀ ਜ਼ਬਾਨ ਤੋਂ ਉਸ ਜ਼ੁਲਮ ਦੇ ਖਿਲਾਫ ਉਹ ਬੋਲ ਨਿਕਲਣੇ ਚਾਹੀਦੇ ਆ। ਇਹ ਹੱਥ ਜਦੋਂ ਕਿਸੇ ਤੇ ਜ਼ੁਲਮ ਹੋ ਰਿਹਾ ਤੇ ਆਪਾਂ ਸਾਨੂੰ ਉਹਦਾ ਬਚਾਓ ਕਰਨਾ ਚਾਹੀਦਾ ਉਸ ਬੰਦੇ ਦਾ। ਪਰ ਅੱਜ ਕੱਲ੍ਹ ਜੋ ਮਾਹੌਲ, ਜੋ ਯੁੱਗ ਜਿਹੜਾ ਚੱਲ ਪਿਆ ਕਲਯੁੱਗ, ਅਸੀਂ ਲੋਕ ਜਦੋਂ ਕਿਸੇ ਤੇ ਕਿਸੇ ਨੂੰ ਮਾਰ ਰਿਹਾ ਹੋਏ ਕੋਈ ਕੋਈ ਤਾਂ ਅਸੀਂ ਵੀਡੀਓ ਝੱਟ ਬਣਾਉਣੀ ਸ਼ੁਰੂ ਕਰ ਦਿੰਦੇ ਹਾਂ। ਸੋ ਜਦੋਂ ਗੱਲ ਸੱਚ ਤੇ ਆ ਕੇ ਖੜਦੀ ਹੈ, ਇਹ ਵੀ ਜਿਹੜਾ ਇੱਥੇ ਰਾਤ ਦਾ ਮਾਹੌਲ ਬਣਿਆ, ਟਰੈਕਟਰ ਖੜੇ ਆ, ਲੋਕ ਮੰਜਿਆਂ ਤੇ ਪਏ ਆ, ਇਹ ਸਿਰਫ ਸੱਚ ਕਰਕੇ ਬੈਠੇ ਆ, ਆਪਣੇ ਹੱਕ ਕਰਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।